ਕੀ ਹਾਲ ਚਾਲ ਜੋ? ਕੱਲ੍ਹ ਰਾਮ ਤੀਰਥ ਬਹੁਤ ਮੀਂਹ ਪੈ ਗਿਆ ਤੇ ਅੱਜ ਢੋਟੀਆਂ 'ਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਤੇ ਮੇਰੇ ਭਰਾ ਦੱਸੋ ਕਿਹੜੇ ਕਿਹੜੇ ਪਿੰਡ ਮੀਂਹ ਪੈ ਰਿਹਾ ਵਾ? ਪਰ ਤਰਨਤਾਰਨ ਦੇ ਨਾਲ ਹੀ ਪਿੰਡ ਢੋਟੀਆਂ ਵਾ ਤੇ ਤਰਨਤਾਰਨ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਵੇਖੋ। ਇਹ ਛਣ ਮਣ ਮੈਂ ਕਰਾਤੀ ਆ ਫੜ ਕੇ, ਵੇਖੋ। ਤੇ ਕੱਲ੍ਹ ਮੈਂ ਲਾਈਵ ਹੋਇਆ ਹਾਂ ਅੰਮ੍ਰਿਤਸਰ ਰਾਮ ਤੀਰਥ। ਅੱਜ ਢੋਟੀਆਂ ਦਾ ਤੁਹਾਨੂੰ ਮੌਸਮ ਵਿਖਾ ਰਿਹਾ ਵਾਂ ਵੀ ਬਹੁਤ ਵਧੀਆ ਮੌਸਮ ਆ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਚੈੱਕ ਕਰੋ ਵੀ ਕਿ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ। ਕਰੋ ਦਰਸ਼ਨ। ਹਾਂ, ਛਣ ਛਣ ਹੋ ਰਹੀ ਏ ਕਰੀ। ਇਹ ਦੱਸੋ ਵੀ ਕਿੱਥੇ ਕਿੱਥੇ ਪੈ ਰਿਹਾ ਮੀਂਹ। ਮੈਂ ਤੇ ਲੁੱਟ ਰਿਹਾ ਜੋ ਬੁੱਲੇ ਮੀਂਹ ਦੇ ਵਿੱਚ ਬੈਠਾ ਢੋਟੀਆਂ ਸ਼ਹਿਰ 'ਚ। ਤੇ ਵੀਰ ਮੇਰੇ ਦੱਸੋ ਵੀ ਤੁਹਾਡੇ ਪਿੰਡ ਵੀ ਮੀਂਹ ਕਿ ਨਹੀਂ ਪੈ ਰਿਹਾ? ਇੰਨਾ ਕੁ ਦੱਸਿਓ ਮੈਨੂੰ ਆ ਵੀ ਕਮੈਂਟ ਕਰਕੇ ਵੀ ਵੀਰ ਤੁਹਾਡੇ ਪਿੰਡ ਵੀ ਪੈ ਰਿਹਾ ਕਿ ਨਹੀਂ। ਮੇਰੇ ਪਿੰਡ ਤੇ ਮੈਂ ਕੱਲ੍ਹ ਵੀ ਮੀਂਹ 'ਚ ਰਿਹਾ ਤੇ ਅੱਜ ਵੀ ਮੀਂਹ 'ਚ ਬੁੱਲੇ ਲੁੱਟਣ ਡਿਆ। ਇਹ ਕਰਕੇ ਵੀ ਇੰਜੋਏ ਜ਼ਿੰਦਗੀ ਦੇ ਜੀਓ ਜਿੰਨਾ ਚਿਰ ਮੇਲੇ ਗੇਲੇ ਵੇਖਣਾ ਹੀ ਆ। ਤੇ ਚੈੱਕ ਕਰੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਵੇਖੋ, ਲਾਈਵ ਤੁਹਾਨੂੰ ਦਿਖਾ ਰਿਹਾ ਵਾਂ ਵੀ ਜਿਹਨੂੰ ਕਹਿੰਦੇ ਵੀ ਕਾਫੀ ਮੀਂਹ ਪੈ ਰਿਹਾ ਕਿ ਕਹਿੰਦੇ ਵੀ ਕਾਫੀ ਮੀਂਹ ਪੈ ਰਿਹਾ ਵਾ, ਵੀ ਮੋਟਾ ਹੀ। ਸ਼ਾਪ ਮੇਰੀ ਓਪਨ ਵਾ, ਕੋਈ ਗੱਲ ਨਹੀਂ, ਇੰਨੇ ਨਾਲ ਠੰਡਾ ਠੰਡਾ ਹੋ ਗਿਆ ਵਾ ਤੇ ਕੋਈ ਗੱਲ ਨਹੀਂ। ਮੈਂ ਸਭ ਬਾਜ਼ਾਰ ਸੁੰਨ ਪੈ ਗਈ ਆ, ਕਿਉਂਕਿ ਮੀਂਹ ਦੇ ਵਿੱਚ ਆਵਾਜਾਈ ਬੰਦ ਹੋ ਗਈ ਆ, ਆਵਾਜਾਈ ਬੰਦ ਹੋ ਗਈ ਆ, ਮੀਂਹ ਜ਼ਿਆਦਾ ਵਾ। ਆਹ ਕੋਈ ਇੱਧਰ ਵੀ ਕਿਤੇ ਨਹੀਂ ਆ, ਦੂਰ ਤੱਕ ਕੋਈ ਗੱਡੀ ਮੋਟਰਸਾਈਕਲ ਆ ਰਿਹਾ ਆ। ਇਸੇ ਵਜ੍ਹਾ ਨਾਲ ਰਿਹਾ ਵੀ ਮੀਂਹ ਤੇਜ਼ ਆ, ਜ਼ਿਆਦਾ ਤੇਜ਼ ਆ। ਆਹ ਵੇਖੋ, ਬਹੁਤ ਜ਼ਿਆਦਾ ਤੇਜ਼ ਆ ਮੀਂਹ। ਮੀਂਹ ਐ ਆਨੰਦ ਵਾ। ਵੀ ਦੱਸਿਓ ਵੀ ਤੁਹਾਡੇ ਵੀ ਪੈਣ ਡਿਆ ਇੱਥੇ ਕਿ ਨਹੀਂ ਪੈਣ ਡਿਆ। ਆਹ ਢੋਟੀ ਬਹੁਤ ਜ਼ਿਆਦਾ ਮੀਂਹ ਪੈਣ ਡਿਆ। ਆਹ ਵੇਖੋ, ਗੱਡੀਆਂ ਸਾਰੀਆਂ ਹੀ ਖਲੋ ਗਈਆਂ ਵਾ, ਕਿਉਂਕਿ ਮੀਂਹ ਜ਼ਿਆਦਾ ਪੈਣ ਡਿਆ ਵਾ। ਕੱਲ੍ਹ ਅੰਮ੍ਰਿਤਸਰ ਬਹੁਤ ਮੀਂਹ ਪਿਆ ਕੱਲ੍ਹ, ਬਾਕੀ ਕਿਤੇ ਪਿਆ ਹੀ ਨਹੀਂ। ਕੱਲ੍ਹ ਰਾਮ ਤੀਰਥ ਪਿਆ, ਬਾਕੀ ਸ਼ਹਿਰ 'ਚ ਨਹੀਂ ਪਿਆ ਅੰਮ੍ਰਿਤਸਰ।
ਪਰ ਇੱਥੇ ਮੀਂਹ ਵਾਹਵਾ ਈ ਕਾਫੀ ਪੈ ਰਿਹਾ। ਵੇਖੋ, ਗੱਡੀ ਆ ਰਹੀ ਐ ਇੱਕ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ। ਨਾਲੇ ਮੌਸਮ, ਦੋ ਕੁ ਦਿਨ ਗਰਮੀ ਰਹੀ ਬੜੀ ਆ, ਦੋ ਕੁ ਦਿਨ ਗਰਮੀ ਰਹੀ ਬੜੀ ਆ। ਮੌਸਮ ਚੈੱਕ। ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਠੰਡਾ ਕਰਾ ਤਾ ਕਿ ਰੱਬ ਨੇ, ਠੰਡਾ, ਇਹ ਠੰਡਾ ਹੋ ਗਿਆ ਵਾ। ਇਹ ਢੋਟੀਆਂ ਪੈ ਰਿਹਾ, ਢੋਟੀਆਂ ਮੀਂਹ। ਤਰਨ ਤਾਰਨ ਦੇ ਕੋਲ, ਜ਼ਿਲ੍ਹਾ ਤਰਨ ਤਾਰਨ। ਲਾਈਟਾਂ ਜਗਦੀਆਂ ਜੀ। ਇੰਜੋਏ ਕਰ ਰਹੇ ਆ ਲੋਕ ਮੀਂਹ ਦੇ, ਮੈਂ ਵੀ ਕਰ ਰਿਹਾ ਵਾਂ। ਮੈਂ ਕੱਲ੍ਹ ਵੀ ਇੰਜੋਏ ਕਰ ਰਿਹਾ ਮੀਂਹ ਦੇ ਤੇ ਅੱਜ ਵੀ ਇੰਜੋਏ ਕਰ ਰਿਹਾ ਵਾਂ। ਕੱਲ੍ਹ ਅੰਮ੍ਰਿਤਸਰ ਹਾਂ ਮੈਂ, ਅੱਜ ਤਰਨ ਤਾਰਨ ਆਂ। ਮੀਂਹ ਕੱਲ੍ਹ ਵੀ ਬੜਾ ਸੀ। ਐਨ ਜਗਮਗ ਕਰਾ ਤੀ ਐ ਕਿ ਠੰਡਾ ਕਰਾ ਤਾ ਵਾ। ਗਰਮੀ ਦੋ ਤਿੰਨ ਦਿਨ ਪਈ ਬੜੀ ਆ, ਗਰਮੀ ਨੇ ਤੇ ਵੱਟ ਕੱਢ ਤੇ ਦੋ ਤਿੰਨ ਦਿਨ। ਖਿਲਾਰ ਤੇ ਪਾਣੀ ਇੱਕ ਵਾਰੀ। ਆਹ ਗੱਡੀ ਆਉਣ ਡਈ ਲੱਦੀ ਆ ਇਹ। ਇਹਦਾ ਭਾਰ ਵੀ ਹੋਰ ਵੱਧ ਜਾਣਾ ਗੱਡੀ ਦਾ। ਜ਼ਿਆਦਾ ਮੀਂਹ ਪੈਣ ਡਿਆ, ਹੋਈ ਪਈ ਐ। ਛਣ ਛਣ ਹੋਈ ਪਈ, ਛਣ ਛਣ। ਇੰਨਾ ਵੀ ਤਰਨ ਤਾਰਨ ਏਰੀਏ 'ਚ ਘੱਟ ਪਿਆ ਮੀਂਹ। ਥੋੜ੍ਹਾ ਈ ਪਿਆ। ਇੱਧਰ ਮੁੰਡੇ ਪਿੰਡ ਵਾਲੇ ਤੇ ਬਹੁਤ ਹੜ੍ਹ ਆ ਗਏ ਆ, ਬਹੁਤ ਜ਼ਿਆਦਾ। ਇੱਧਰ ਜਾਣੀ ਕਿ ਘੱਟ ਆ ਮੀਂਹ। ਅੱਜ ਈ ਪਿਆ ਵਾ, 10 ਦਿਨ ਪਹਿਲਾਂ ਪਿਆ ਮੀਂਹ। ਤੇ ਬਾਕੀ ਹੋਰ ਬੜੇ ਥਾਵਾਂ ਤੇ ਮੀਂਹ, ਇੱਧਰ ਹੜ੍ਹ ਆ ਗਏ ਮੁੰਡੇ ਪਿੰਡ ਵਾਲੀ ਸਾਈਡ ਤੇ। ਬਹੁਤ ਜ਼ਿਆਦਾ ਮੀਂਹ ਜਿਹਨੂੰ ਕਹਿੰਦੇ ਆ।
ਮੀਂਹ ਵੱਲੋਂ ਨਹੀਂ ਕੋਈ ਵੀ ਕਸਰ। ਪਰ ਇੰਨਾ ਵਾ ਵੀ 2 ਦਿਨ ਏਸੀ ਨਹੀਂ ਚੱਲਦੇ। ਇੰਨਾ ਕੁ ਮੀਂਹ ਪਾ ਤਾ ਵਾ, ਠੰਡਾ ਕਰਤਾ। ਮੌਸਮ ਬਦਲ ਗਿਆ ਨਾ, ਚੇਂਜ ਹੋ ਗਿਆ ਮੌਸਮ ਦਾ। ਮੌਸਮ ਚੇਂਜ ਹੋ ਗਿਆ ਨਾ। ਜਾਂਦੀਆਂ ਗੱਡੀਆਂ ਘੋੜੀਆਂ। ਅਬ ਗੱਡੀ ਘੋੜੇ ਬੰਦ ਹੋ ਗਏ ਆ ਤੇ ਮੀਂਹ ਜ਼ਿਆਦਾ ਆ ਗਿਆ। ਲੁੱਟ ਰਹੇ ਆ ਬੁੱਲੇ ਮੀਂਹ ਦੇ ਵਿੱਚ। ਆਹ ਰੋਡਵੇਜ ਆਉਂਦੀ ਆ, ਮਾਰਦੀ ਛਾਲਾਂ। ਆਵੇ, ਆ ਗਈ ਰੋਡਵੇਜ, ਕਿਉਂਕਿ ਇਹਦਾ ਡਿਊਟੀ ਦਾ ਟਾਈਮ ਆ, ਉਹਨੇ ਆਪਦਾ ਨਾ ਭਗਤਾਉਣਾ ਹੀ ਆ ਉਹਨੇ। ਬਹੁਤ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ ਢੋਟੀ।